ਸਵਾਗਤ ਆ ਦੋਸਤੋ Azad dairyfarm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ Khanna mandi ਤੋਂ ਕੈਪਚਰ ਕਰੀ ਆ ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਕੁਛ ਨਗ ਦਿਖਾਵਾਂਗੇ ਤੇ Khanna mandi ਬਾਰੇ ਜਾਣਕਾਰੀ ਵੀ ਦੇਵਾਂਗੇ। ਇੱਧਰ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਗਾਈਆਂ ਇੱਧਰਲੇ ਪਾਸੇ ਕਾਫੀ ਨਗ ਪਹੁੰਚੇ ਹੋਏ ਆ, ਸੂਈਆਂ ਸਵਾਈਆਂ ਗੱਭਣਾਂ ਤੇ ਚੰਗੇ ਦੁੱਧ ਵਾਲੀਆਂ ਵੀ ਦੋਸਤੋ ਪਹੁੰਚੀਆਂ ਹੋਈਆਂ। ਪਹਿਲੇ ਪਾਸੇ ਦੂਰ ਦੋਸਤੋ ਵੱਛੀਆਂ ਕੱਟੀਆਂ ਵੀ ਤੁਹਾਨੂੰ ਮਿਲ ਜਾਣਗੀਆਂ ਤੇ ਇੱਧਰਲਾ ਪਾਸਾ ਦੋਸਤੋ ਜਿਹੜਾ ਦੇਖ ਸਕਦੇ ਹੋ ਤੁਸੀਂ ਮੱਝਾਂ ਵਾਲਾ ਸਾਹਮਣੇ, ਤੇ ਬਾਕੀ ਧਲਿਆਰੇ ਹੋਰ ਪਸ਼ੂਆਂ ਦਾ ਸਮਾਨ ਕਾਫੀ ਮਿਲ ਜਾਂਦੇ ਆ। ਬਾਕੀ ਇੱਧਰ ਇੱਕ ਨਗ ਸਾਹਮਣੇ ਆ, ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ, ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਪਾਲੀ ਹੈ ਜੀ, ਪਿੰਡ ਸਮਾਣਾ ਕਲਾਂ, ਜ਼ਿਲ੍ਹਾ ਰੋਪੜ।
ਠੀਕ ਹੈ ਜੀ, ਜ਼ਿਲ੍ਹਾ ਰੋਪੜ।
ਹੂੰ ਪਚਾਨਵੇਂ ਜ਼ੀਰੋ ਉੱਨੀ ਪੰਜਾਹ ਛੇ ਸੌ ਉੱਨੀ।
ਮੋਬਾਈਲ ਨੰਬਰ ਬੋਲ ਦਿਓ ਜੀ। ਠੀਕ ਆ, ਨੰਬਰ ਦੋਸਤੋ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਵੀ ਚਲਾ ਦਾਂਗੇ। ਤੇ ਬਈ ਜਿਹੜੀ ਆਪਾਂ ਸਾਹਮਣੇ ਦੇਖਦੇ ਹਾਂ ਵੇੜ ਬਈ, ਕੀ ਡਿਟੇਲ ਆ ਬਈ ਇਹਦੀ?
ਇਹ ਫਸਟ ਟਾਈਮਰ ਹੋਈ ਹੈ, ਖੀਰੀ ਹੈ ਜੇ ਬੱਚੀ, ਖੀਰੀ ਹੈ ਜਮੇ ਕੱਚੀ ਖੀਰੀ।
ਅੱਛਾ, ਦੰਦੋਂ ਖੀਰੀ ਆ, ਕੱਚੀ ਖੀਰੀ ਆ, ਠੀਕ ਆ। ਪਹਿਲਾ ਸੂਆ, ਕਿੰਨਾ ਟਾਈਮ ਹੋ ਗਿਆ ਬਈ ਸੂਈ ਨੂੰ?
ਅੱਜ ਇਹਨੂੰ ਛੇਵਾਂ ਦਿਨ ਆ ਸੂਈ ਨੂੰ।
ਛੇਵਾਂ ਦਿਨ, ਠੀਕ ਆ।
ਹਾਂਜੀ।
ਤੇ ਇਸ ਟਾਈਮ ਬਈ ਦੁੱਧ ਕਿੰਨਾ ਰੈਡੀ ਆ?
ਦੁੱਧ ਇਸ ਟਾਈਮ ਚੋਣ ਚੋਣ ਦਾ ਪੈਂਤੀ ਕਿੱਲੋ ਆ ਬੱਚੀ ਦੇ,
ਠੀਕ ਆ, ਦੋ ਡੰਗ ਦਾ, ਠੀਕ ਆ।
ਦੋ ਡੰਗ ਦਾ।
ਬੱਚਾ ਕੀ ਆ ਬਈ ਮਗਰ?
ਬੱਚਾ ਹੈ ਨਾਲ ਦਾ, ਮੇਲ ਆ।
ਅੱਛਾ, ਮੇਲ ਕਾਫ ਆ, ਠੀਕ ਆ। ਮਾੜਾ ਜਿਹਾ ਤੋਰਾ ਦਿਖਾ ਦੀ ਬਈ ਇਹਨੂੰ, ਤੋਰ ਦੀ।
ਤੋੜ ਦੋ।
ਦੋਸਤੋ ਦੇਖ ਸਕਦੇ ਹੋ ਇਹ ਪਹਿਲਾ ਸੂਆ ਸੂਈ ਹੋਈ ਆ, ਖੀਰੀ ਆ ਤੇ ਹਵਾਨਾ ਬਹੁਤ ਕਮਾਲ ਦਾ ਕਰਮ ਵਾਲੀ ਦਾ।
ਕੱਚੀ ਖੀਰੀ ਕੱਚੀ।
ਬਾਕੀ ਦੋਸਤੋ ਤੁਹਾਨੂੰ ਇਹਦਾ ਤੋਰਾ ਦਿਖਾਇਆ, ਤੋਰੇ ਤੋਂ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਗਾ। ਥਣਾ ਦਾ ਸਾਈਜ਼ ਵੀ ਦੋਸਤੋ ਸੋਹਣਾ ਹੈਗਾ, ਕੱਚੀ ਚਵਾਈ ਵਾਲਾ, ਤੇ ਥਣਾ 'ਚ ਦੋਸਤੋ ਵਿੱਥੀ ਵੀ ਚੰਗੀ ਆ ਤੇ ਫੈਕਸ ਦੇ ਹਵਾਨੇ ਦੀ ਦੋਸਤੋ ਖੀਰੀ ਆ ਤੇ ਕੀਮਤ ਵੀ ਦੋਸਤੋ ਇਹਦੀ ਚੰਗੀ ਹੋਣ ਵਾਲੀ ਆ, ਉਹ ਵੀ ਆਪਾਂ ਬਾਈ ਨਾਲ ਗੱਲਬਾਤ ਕਰ ਲਾਂਗੇ। ਮੇਰਾ ਮਕਸਦ ਆ ਵੀ ਪਸ਼ੂ ਪਾਲਣ ਨੂੰ ਉਤਸ਼ਾਹਿਤ ਕਰਨ ਲਈ ਤੁਹਾਨੂੰ ਚੰਗੇ ਪਸ਼ੂ ਦਿਖਾਉਣਾ। ਦੋਸਤੋ Khanna mandi ਤੇ ਅੱਜ ਪਹੁੰਚੇ ਹੋਏ ਸੀਗੇ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਸੇਵਾ ਸੰਭਾਲ।
ਚਾਲੀ ਕਿੱਲੋ ਦੁੱਧ ਪਾ ਦੋ।
ਠੀਕ ਆ ਬਾਈ, ਚਾਲੀ ਕਿਲੋ ਦੁੱਧ ਬਾਈ ਦਾ ਪਾ ਦੂਗੀ। ਜੇ ਹਿਸਾਬ ਨਾਲ ਦੋਸਤੋ ਇਹਦਾ ਹਵਾਨਾ ਦੀ ਨਾ ਤੇ ਇਹਨੂੰ ਪਾਉਣਾ ਵੀ ਚਾਹੀਦਾ ਗਾ। ਤੇ ਦੰਦੋਂ ਦੋਸਤੋ ਖੀਰੀ ਆ, ਦੰਦ ਬਾਈ ਚੈੱਕ ਕਰੇ ਵੀ ਇਹਦੇ?
ਦੰਦ ਦਿਖਾਉਂਦੇ ਆ, ਦੰਦ ਦਿਖਾਈ ਮਾੜੇ ਜੇ।
ਠੀਕ ਆ, ਦੰਦ ਦਿਖਾ ਦਿੰਦੇ ਆ ਦੋਸਤੋ, ਦੰਦ ਵੈਸੇ ਬਾਈ ਨੇ ਚੈੱਕ ਵੀ ਕਰੇ ਹੋਏ ਆ, ਦੰਦੋਂ ਖੀਰੀ ਦੱਸੀ ਆ ਬਾਈ ਨੇ। ਦਿਖਾ ਦੇ ਬਾਈ ਜੇ ਦੰਦ ਦਿਖਾਉਂਦੇ।
ਦਿਖਾਊਗੀ ਵੀਰ, ਇਹ ਤਾਂ ਬਹੁਤ ਸਿਆਣੀ ਆ।
ਠੀਕ ਆ, ਲੋ ਦੋਸਤੋ ਦੰਦ ਤੁਸੀਂ ਦੇਖ ਸਕਦੇ ਹੋ, ਦੰਦੋਂ ਖੀਰੀ ਆ। ਤੇ ਮੁੱਲ ਬਾਈ ਇਹਦਾ ਕੀ ਰੱਖਿਆ ਗਾ?
ਮੁੱਲ ਤਾਂ ਇਹਦਾ ਡੇਢ ਮੰਗਦੇ ਆ ਜੀ।
ਇੱਕ ਲੱਖ ਪੰਜਾਹ ਹਜ਼ਾਰ।
ਹਾਂਜੀ।
ਠੀਕ ਆ, ਮਾਣ ਤਾਣ ਹੋ ਜਾਊਗਾ।
ਮਾਣ ਤਾਣ ਇੱਕ ਵੀਹ ਦੀ ਬੱਚੀ ਦੇ ਦਾਂਗੇ।
ਠੀਕ ਆ, ਸਹੀ ਆ ਦੋਸਤੋ, ਇੱਕ ਲੱਖ ਪੰਜਾਹ ਹਜ਼ਾਰ ਬਾਈ ਨੇ ਡਿਮਾਂਡ ਕਰੀ ਆ।
ਇੱਕ ਜਰਸੀ ਦੀ ਬਣਾਉਣੀ ਹੈ।
ਠੀਕ ਆ, ਇੱਕ ਜਰਸੀ ਵੀ ਆਪਣੇ ਕੋਲ। ਠੀਕ ਆ, ਠੀਕ ਆ, ਜਰਸੀ ਦੋ ਦੰਦ ਦਾ ਮੂੰਹ ਬਈ।
ਇਹ ਦੋ ਦੰਦ ਆ ਬੱਚੀ, ਦੋ ਦੰਦ ਜਮੀ ਕੱਚੀ ਦੁੱਗੀ।
ਠੀਕ ਆ, ਇਹ ਕਿਵੇਂ ਬਈ ਗੱਭਣ ਆ ਕਿ ਸੂਈ ਵੀ ਆ?
ਇਹ ਗੱਬਣ ਆ।
ਅੱਛਾ, ਇਹ ਗੱਭਣ ਆ, ਠੀਕ ਆ। ਤੇ ਕਿੰਨਵਾਂ ਸੂਆ ਸੂੰਦੀ ਆ ਬਈ ਇਹ?
ਇਹ ਪਹਿਲੜ ਆ, ਦੋ ਦੰਦ ਆ ਇਹ।
ਅੱਛਾ, ਪਹਿਲਾਂ ਨਾ, ਪਹਿਲਾ ਸੂਆ ਦੋਸਤੋ ਪਲੂਣ ਸੂੰਦੀ ਆ। ਕਿੰਨੇ ਕੁ ਦਿਨ ਲੈ ਜੂਗੀ ਬਈ?
ਇਹ ਬੱਚੀ ਦਸ ਦਿਨ ਪਏ ਆ ਜੇ ਬੱਚੀ ਦੇ, ਪੌਲੀ ਬਹੁਤ ਆ ਬੱਚੀ ਦਾ।
ਠੀਕ ਆ, ਦਸ ਦਿਨ ਪਏ ਆ। ਠੀਕ ਆ, ਤੇ ਕਿੰਨਾ ਕੁ ਦੁੱਧ ਪਿਆ ਜੂਗੀ?
ਦੁੱਧ ਵੀਹ ਕਿੱਲੋ ਪਾ ਦੋ ਬੱਚੀ।
ਵੀਹ ਕਿਲੋ ਪਾ ਦੂਗੀ। ਠੀਕ ਆ, ਮਾੜਾ ਜਿਹਾ ਇਹਨੂੰ ਵੀ ਤੋੜ ਦਿਓ।
ਤੋੜ।
ਦੋਸਤੋ ਇਹ ਜਰਸੀ ਆ, ਪੰਜਾਬ ਵਾਲੀ ਜਰਸੀ ਆ। ਕੱਦ ਕਾਠ ਦੋਸਤੋ ਵੱਡਾ ਹੀ ਆ ਤੇ ਪਹਿਲੇ ਸੂਏ ਦੰਦੋਂ ਦੋ ਦੰਦ ਆ। ਦੰਦ ਤੁਸੀਂ ਆ ਚੈੱਕ ਵੀ ਕਰ ਸਕਦੇ ਹੋ, ਬਾਕੀ ਪੁੱਛ ਲਾਂਗੇ ਬਾਈ ਨੂੰ ਜੇ ਵੀ ਚੈੱਕ ਕਰਾਉਂਦੀ ਹੋਈ। ਤੇ ਦੰਦ ਦੋਸਤੋ ਆਪਾਂ ਇਹਦੇ ਵੀ ਚੈੱਕ ਕਰਾ ਦਾਂਗੇ। ਫੇਸ ਕੁਆਲਿਟੀ ਵੀ ਦੋਸਤੋ ਪਿਆਰੀ ਆ ਤੇ ਰੰਗ ਰੂਪ ਦੀ ਵੀ ਸੋਹਣੀ ਆ। ਹਵਾਨਾ ਦੋਸਤੋ ਇਹਦਾ ਵੀ ਸੋਹਣਾ ਹੈਗਾ, ਕੱਚੀ ਹੈ ਦੋਸਤੋ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਦੀ ਕਰ ਲਿਓ। ਤੇ ਬਾਕੀ ਫੇਸ ਕੁਆਲਿਟੀ ਬੜੀ ਪਿਆਰੀ ਹੈ, ਬਾਈ ਨੇ ਝਾਂਜਰਾਂ ਪਾ ਰੱਖੀਆਂ ਇਹਦੀਆਂ। ਤੇ ਬਾਈ ਇਹ ਆਪਾਂ ਮੁੱਲ ਇਹਦਾ ਕਰਕੇ ਤਾਂ ਕੀ ਕਰਨਾ ਹੁਣ?
ਮੁੱਲ ਤਾਂ ਇਹਦਾ ਇੱਕ ਪੱਚੀ ਮੰਗਦੇ ਆ।
ਇੱਕ ਲੱਖ ਪੱਚੀ ਹਜ਼ਾਰ, ਮਾਨਤਾਨ ਕੋਈ
ਮਾਣ ਤਾਣ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ ਦੇ ਦਾਂਗੇ। ਠੀਕ ਆ ਦੋਸਤੋ, ਵੀਹ ਹਜ਼ਾਰ ਬਾਈ ਇਹਦਾ ਮਾਨਤਾਨ ਹੋ ਜਾਊਗਾ, ਇੱਕ ਪੰਜ ਦੀ ਦੇ ਦਾਂਗੇ। ਦੰਦ ਬਾਈ ਇਹ ਵੀ ਚੈੱਕ ਕਰਾ ਲਓਗੇ ਕਿ ਨਹੀਂ?
ਹਾਂ, ਕਰਾ ਲੂਗੀ।
ਕਰਵਾ ਦਿਓ ਚੈੱਕ ਦੋਸਤੋ ਦੰਦ। ਦੋਸਤੋ ਬਾਈ ਚੈੱਕ ਕਰਵਾ ਦਿੰਦਾ ਹੈਗਾ, ਦੋ ਦੰਦ ਆ, ਦਿਖਾ ਦੀ। ਲਓ ਦੋਸਤੋ ਦੰਦ ਬਾਈ ਨੇ ਚੈੱਕ ਕਰਵਾ ਤੇ ਦੋ ਦੰਦ ਆ, ਚੌਕ ਦੇ ਚੱਕਦੀ ਆਉਂਦੀ ਹੈ ਨਾ ਇਹ ਦੁੱਗੀ।
ਨਾ, ਦੁੱਗੀ ਹੈ ਇਹ।
ਠੀਕ ਆ, ਠੀਕ ਆ, ਸਹੀ ਹੈ ਦੋਸਤੋ। ਫੇਸ ਕੁਆਲਿਟੀ ਚੈੱਕ ਕਰ ਲਓ, ਨੰਬਰ ਬਾਈ ਦਾ ਸਕਰੀਨ ਤੇ ਰਹਿਣਾ ਤੇ ਇੱਕ ਵਾਰੀ ਨੰਬਰ ਬਾਈ ਫੇਰ ਬੋਲ ਦੀ।
ਪਚਾਨਵੇਂ ਜ਼ੀਰੋ ਉੱਨੀ ਪੰਜਾਹ ਛੇ ਸੌ ਉੱਨੀ।
ਠੀਕ ਆ, ਨੰਬਰ ਦੋਸਤੋ ਬਾਈ ਨੇ ਬੋਲ ਵੀ ਦਿੱਤਾ ਤੇ ਨਾਮ ਸਮੇਤ ਨੰਬਰ ਤੁਹਾਨੂੰ ਮਿਲ ਜੂਗਾ ਤੇ ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਬਾਈ। ਬਾਕੀ ਦੋਸਤੋ ਤੁਹਾਨੂੰ ਦੋ ਨਾਗ ਜਿਹੜੇ ਆਪਾਂ ਦਿਖਾਏ, ਇੱਕ ਜਰਸੀ ਹੈ ਤੇ ਇੱਕ ਖੀਰੀ ਦਿਖਾਈ ਹੈ। ਤੇ ਦੋਸਤੋ ਇਹ ਤੋਂ ਬਿਨਾ ਇੱਧਰ ਤੁਸੀਂ ਦੇਖ ਸਕਦੇ ਹੋ ਮੰਡੀ 'ਚ ਚੰਗੇ ਦੁੱਧ ਵਾਲੀਆਂ ਹੋਰ ਵੀ ਵਹਿੜਾਂ ਆਈਆਂ ਹੋਈਆਂ। ਬਾਕੀ ਰੇਟ ਬਾਈ ਨੇ ਦੱਸ ਹੀ ਦਿੱਤੇ ਸੀ, ਨੰਬਰ ਬਾਈ ਦਾ ਚਲਾਤਾ ਸੀ ਆਪਾਂ ਸਕਰੀਨ ਤੇ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਕੀ ਇੱਧਰਲੇ ਪਾਸੇ ਹੋਰ ਦੇਖ ਸਕਦੇ ਹੋ, ਇਹਨਾਂ ਬਾਰੇ ਵੀ ਗੱਲਬਾਤ ਕੋਸ਼ਿਸ਼ ਕਰਦੇ ਆਪਾਂ ਬਾਈਆਂ ਨਾਲ ਪੁੱਛ ਲੈਂਦੇ ਹਾਂ। Khanna mandi ਆ ਦੋਸਤੋ, ਨੇੜੇ ਸਰਹੰਦ ਦੇ ਰਹਿੰਦਾ ਹੈਗਾ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਜੀ। ਨਾਮ ਸੰਜੂ ਗਿੱਲਾ, ਪਿੰਡ ਲਟੌਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜਿਹੜਾ ਕਿਹੜਾ ਬਾਈ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ। ਮੋਬਾਈਲ ਨੰਬਰ ਬੋਲ।
ਸਤਾਨਵੇਂ ਸੱਤ ਸੌ ਨੜਿਨਵੇਂ ਉਣਾਹਠ ਅੱਠ ਸੌ ਬਿਆਲੀ।
ਠੀਕ ਆ, ਤੇ ਜਿਹੜੀ ਵੀ ਆਪਾਂ ਜਰਸੀ ਦੇਖ ਰਹੇ ਆ ਇਹ ਬਈ ਸੂਈ ਸੂਈ ਹੈ ਨਾ?
ਹਾਂਜੀ ਹਾਂ, ਸੂਈ ਹੋਈ ਆ, ਮਗਰ ਬੱਚਾ ਜੀ।
ਠੀਕ ਆ, ਮਗਰ ਬੱਚਾ।
ਹਾਂਜੀ ਹਾਂ।
ਠੀਕ ਆ, ਕਿੰਨਵਾਂ ਸੂਆ ਸੂਈ ਹੈ ਬਈ ਇਹ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂ।
ਠੀਕ ਆ, ਤੇ ਕਿੰਨਾ ਸਮਾਂ ਹੋ ਗਿਆ ਬਈ ਸੂਈ ਨੂੰ?
ਵੀਰੇ ਅੱਜ ਤੀਜਾ ਦਿਨ ਆ।
ਤੀਜਾ ਦਿਨ।
ਹਾਂਜੀ।
ਠੀਕ ਆ, ਤੇ ਇਸ ਟਾਈਮ ਦੁੱਧ ਕਿੱਲ ਗਏ ਜਾਂ ਬੌਲਾ ਕਿੱਲ ਗਏ, ਕਿੰਨਾ ਰੈਡੀ ਹੈ ਦੋਵਾਂ ਡੰਗਾਂ ਦਾ ਬਈ?
ਪੰਦਰਾਂ ਸੋਲਾਂ ਲੀਟਰ ਬੋਲਾ ਇਸ ਟਾਈਮ ਦੋਹਾਂ ਡੰਗਾਂ ਦਾ ਜੀ।
ਚਵਾਈ ਚਵੂਈ ਦੀ ਥਣਾ ਥੁਣਾ ਦੀ ਓਕੇ ਆ, ਮਾੜਾ ਜਿਹਾ ਤੋਰ ਦੀ ਬਈ।
ਓਕੇ ਵੀਰੇ, ਓਕੇ, ਐਨ ਮੁ ਐਨ।
ਦੋਸਤੋ ਦੇਖ ਸਕਦੇ ਹੋ ਦੂਜਾ ਸੂਆ ਸੂਈ ਆ, ਪੰਦਰਾਂ ਲੀਟਰ ਦੋਸਤੋ ਬੋਲਾ ਇਹਦਾ ਰੈਡੀ ਆ, ਦੁੱਧ ਕਿਲੋ ਜਾਂ ਬੋਲਾ ਕਿਲੋ। ਪੰਜਾਬ ਵਾਲੀ ਜਰਸੀ ਆ ਦੋਸਤੋ ਇਹ, ਦੇਖ ਸਕਦੇ ਹੋ ਵਜਨ ਦੇ ਪੱਖ ਤੋਂ ਵੀ ਚੰਗੀ ਆ ਤੇ ਬਾਕੀ ਹਵਾਨੇ ਦਾ ਰੁੱਖ ਵੀ ਸੋਹਣਾ ਗਾ। ਫੇਸ ਕੁਆਲਿਟੀ ਵੀ ਇਹਦੀ ਜ਼ਰੂਰ ਚੈੱਕ ਕਰਾ ਦਾਂਗੇ, ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਬਾਈ ਦਾ ਕੱਦ ਕੱਟ ਦਾ ਅੰਦਾਜ਼ਾ ਬਾਈ ਦੇ ਕੱਦ ਕੱਟ ਤੋਂ ਤੁਸੀਂ ਲਾ ਸਕਦੇ ਹੋ।
ਸੱਤਰ ਹਜ਼ਾਰ ਰੁਪਏ
ਤੇ ਮੁੱਲ ਬਾਈ ਇਹਦਾ ਕੀ ਰੱਖਿਆ ਗਾ?
ਮੁੱਲ, ਸੱਤਰ ਹਜ਼ਾਰ ਰੁਪਏ ਜੀ।
ਮਾਣ ਤਾਣ ਬਾਈ ਕੀ ਹੋਊਗਾ?
ਹੋ ਜੂਗਾ ਮੌਕੇ ਤੇ।
ਠੀਕ ਆ, ਸਹੀ ਹੈ ਦੋਸਤੋ, ਮਾਣ ਤਾਣ ਹੋ ਜਾਊਗਾ। ਸੱਤਰ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ ਜਰਸੀ ਦੋਸਤੋ ਪੰਜਾਬ ਵਾਲੀ। ਧੰਨਵਾਦ ਦੋਸਤੋ। ਇੱਕ ਇੱਧਰ ਵੈੜ ਹੋਰ ਆ, ਇਹਦੇ ਬਾਰੇ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ। ਬੜਾ ਤੋਰ ਦੀ ਮੜਾ ਤੋਰਾ ਦਿਖਾ ਦਈਏ, ਤੋਰਾ ਚੈੱਕ ਕਰ ਲਓ ਦੋਸਤੋ ਇਹਦਾ। ਖੰਨੇ ਮੰਡੀ ਦੀ ਆ, ਤੋਰਾ ਬਹੁਤ ਸੋਹਣਾ, ਹਵਾਨਾ ਵੀ ਬਹੁਤ ਸੋਹਣਾ। ਮੋੜ ਲਈ ਬਈ।
ਐਚ ਐਫ ਆ ਦੋਸਤੋ, ਹਵਾਨਾ ਸੋਹਣਾ ਤੇ ਗੁਲਾਬੀ ਥਣ ਲੱਗਿਆ ਹੋਇਆ, ਕੱਦ ਕਾਠ ਵੀ ਦੋਸਤੋ ਚੰਗਾ। ਬਾਕੀ ਪਸ਼ੂ ਇੱਥੇ ਮੰਡੀ 'ਚ ਹੋਰ ਵੀ ਮਿਲ ਜਾਣਗੇ। ਇਹਦੀ ਡਿਟੇਲ ਦੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ ਆਪਣਾ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਨਾਮ ਪ੍ਰੇਮ ਚੰਦ ਜੀ, ਪਿੰਡ ਹਰੀਪੁਰ ਹਿੰਦੂਆਂ,
ਠੀਕ ਆ ਜੀ, ਜ਼ਿਲ੍ਹਾ
ਜ਼ਿਲ੍ਹਾ ਮੋਹਾਲੀ ਜੀ।
ਜ਼ਿਲ੍ਹਾ ਮੋਹਾਲੀ। ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਸੀ ਸੱਤ ਸੌ ਬਾਈ ਜੀ, ਤਿਰਾਸੀ ਤਿੰਨ ਸੌ ਨੱਬੇ।
ਠੀਕ ਆ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਸੀ ਸੱਤ ਸੌ ਬਾਈ ਤਿਰਾਸੀ ਤਿੰਨ ਸੌ ਨੱਬੇ ਜੀ।
ਠੀਕ ਆ, ਨੰਬਰ ਦੋਸਤੋ ਸਕਰੀਨ ਤੇ ਵੀ ਚਲਾ ਦਾਂਗੇ। ਤੇ ਬਈ ਜਿਹੜੀ ਆਪਾਂ ਹੁਣੇ ਤੋਰ ਕੇ ਤੁਸੀਂ ਦਿਖਾਈ, ਆਪਾਂ ਦੇਖ ਰਹੇ ਹਾਂ ਵੈੜ, ਕੀ ਡਿਟੇਲ ਆ ਬਈ ਇਹਦੀ?
ਇਹਦਾ ਵੀਰ ਜੀ ਡੇਢ ਮੰਗਦੇ ਆ ਜੀ, ਦੁੱਧ ਹੈਗਾ ਪੱਚੀ ਕਿਲੋ ਬੋਲੀ ਜੀ ਤਿਆਰ।
ਠੀਕ ਆ, ਡੇਢ ਲੱਖ ਮੰਗਦੇ ਹੋ।
ਹਾਂਜੀ, ਡੇਢ ਮੰਗਦੇ।
ਠੀਕ ਆ, ਪੱਚੀ ਕਿਲੋ ਬੋਲਾ ਰੈਡੀ ਆ। ਠੀਕ ਆ, ਕਿੰਨਾ ਸਮਾਂ ਹੋ ਗਿਆ ਬਈ ਸੂਈ ਨੂੰ?
ਅੱਜ ਤੀਆ ਦਿਨ ਆ ਜੀ ਸੂਈ ਨੂੰ, ਤੀਜਾ ਦਿਨ ਆ ਜੀ।
ਤੀਜਾ ਦਿਨ। ਬੱਚਾ ਕੀ ਆ ਬਈ ਮਗਰ?
ਬੱਚਾ ਹੈ ਜੀ ਨਾਲ।
ਮਗਰ ਬੱਚਾ।
ਹਾਂਜੀ
ਠੀਕ ਆ, ਉਹ ਜਿਹੜਾ ਸਾਹਮਣੇ ਅੱਗੇ ਉਹਦੇ।
ਹਾਂਜੀ ਹਾਂਜੀ,
ਠੀਕ ਆ, ਤੇ ਥਣਾ ਥੁਣਾ ਦੀ ਚਵਾਈ ਚੋਈ ਦੀ ਓਕੇ ਆ ਜਾਵਾਂ।
ਜਮਾ ਠੰਡੀ ਵੀਰ ਜੀ ਲੈ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਡੇਢ ਡਿਮਾਂਡ ਇਹਦੀ, ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਆ, ਸਹੀ ਆ ਦੋਸਤੋ, ਡੇਢ ਲੱਖ ਬਾਈ ਨੇ ਡਿਮਾਂਡ ਕਰੀ ਆ ਤੇ ਮਾਣ ਤਾਣ ਹੋ ਜਾਊਗਾ। ਹਵਾਨਾ ਦੋਸਤੋ ਇਹਦਾ ਫੇਰ ਚੈੱਕ ਕਰ ਲਓ ਇੱਕ ਵਾਰੀ, ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਨੰਬਰ ਸਕਰੀਨ ਤੇ ਰਹੂਗਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਧੰਨਵਾਦ ਬਾਈ। ਅੱਗੇ ਵੀ ਹੈਗਾ ਹੋਰ ਆਪਣੇ ਕੋਲੇ?
ਹਾਂਜੀ ਹਾਂਜੀ, ਤੋਰ ਤੇ ਆ ਬੱਚੀ।
ਠੀਕ ਆ, ਅੱਛਾ ਦੂਸਰਾ ਨੰਬਰ ਤੇ ਇਹਦੀ ਕੀ ਡਿਟੇਲ ਆ ਬਾਈ?
ਇਹਦੇ ਥੱਲੇ ਦੁੱਧ ਹੈਗਾ ਸੋਲਾਂ ਕਿਲੋ ਬੋਲੀ ਤਿਆਰ ਅੱਜ ਤੀਆ ਦਿਨ ਆ ਸੂਈ ਨੂੰ ਜੀ।
ਬੱਚਾ ਕੀ ਆ ਮਗਰ ਇਹਦੇ?
ਬੱਚਾ ਜੀ ਇਹਦੇ ਬੱਚੀ ਹੈ ਮਗਰ ਜੀ।
ਅੱਛਾ ਮਗਰ ਬੱਚੀ ਹੈ, ਬੱਚੀ ਵੀ ਦਿਖਾ ਦਿੰਦੇ। ਸੂਆ ਕਿੰਨਾ ਬਾਈ ਇਹਦਾ?
ਸੂਆ ਪਹਿਲਣ ਜੀ ਬੱਚੀ।
ਅੱਛਾ ਪਹਿਲਾਂ ਨਾ ਦੋਸਤੋ ਪਲੂਨ ਆ।
ਆ ਵੀ ਪਹਿਲਣ ਜੀ, ਖੀਰੀ ਬੱਚੀ ਹੈ ਮੋ।
ਅੱਛਾ ਇਹ ਵੀ ਖੀਰੀ ਆ ਦੰਦੋ।
ਹਾਂਜੀ ਹਾਂਜੀ,
ਠੀਕ ਆ, ਸਹੀ ਹੈ ਦੋਸਤੋ, ਉਹ ਵੀ ਜਿਹੜੀ ਆਪਾਂ ਦਿਖਾਈ ਸੀ ਇਹ ਵੀ ਪਹਿਲਾ ਸੂਆ ਸੂਈ ਹੋਈ ਆ। ਤੋਰਾ ਤੁਹਾਨੂੰ ਇਹਦਾ ਵੀ ਦਿਖਾਤਾ ਜੀ। ਬਾਕੀ ਦੋਸਤੋ ਇਹ ਤੋਂ ਇਲਾਵਾ ਮੱਝਾਂ ਦੀ ਵੀਡੀਓ ਵੀ ਕਵਰ ਕਰ ਲੈਣੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਬੋਲਾ ਕਿੰਨਾ ਦੱਸਿਆ ਸੀ ਬਾਈ?
ਸੋਲਾਂ ਕਿਲੋ ਆ ਵੀਰ ਜੀ।
ਸੋਲਾਂ ਕਿਲੋ ਦੇ।
ਹਾਂਜੀ
ਠੀਕ ਆ, ਬੱਚਾ ਵੀ ਇਹਦਾ ਦਿਖਾ ਦਿੰਦੇ ਆ ਤੇ ਮੁੱਲ ਦੀ ਗੱਲਬਾਤ ਵੀ ਆਪਾਂ ਕਰ ਲਾਂਗੇ। ਉਹ ਬਈ ਸਾਹਮਣੇ ਉਹ ਬੱਚੀ ਇਹਦੀ।
ਹਾਂਜੀ ਹਾਂਜੀ, ਬੱਚੇ।
ਠੀਕ ਆ, ਤੇ ਮੁੱਲ ਬਈ ਇਹਦਾ ਕੀ ਰੱਖਿਆ ਗਾ?
ਇਹਦਾ ਮੁੱਲ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ ਆ, ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਆ, ਡਿਮਾਂਡ ਆ ਯਾਨੀ ਕਿ ਲੈਸ ਹੋ ਜਾਊਗਾ।
ਹਾਂ, ਲੈਸ ਹੋ ਜਾਊਗਾ ਜੀ।
ਠੀਕ ਆ, ਸਹੀ ਹੈ, ਪਚਾਸੀ ਹਜ਼ਾਰ ਦੋਸਤੋ ਡਿਮਾਂਡ ਆ, ਮਾਨਤਾਨ ਹੋ ਜਾਊਗਾ। ਹੁਣ ਸੌਦਾ ਲਾਉਣ ਵਾਲੀ ਖੇਚਲ ਤੁਹਾਡੀ ਰਹਿ ਗਈ।
ਇਹਦਾ ਡੇਢ ਮੰਗਿਆ ਜੀ, ਇੱਕ ਚਾਲੀ।
ਠੀਕ ਆ ਬਈ, ਧੰਨਵਾਦ। ਸਤਿ ਸ੍ਰੀ ਅਕਾਲ ਬਈ, ਨਾਮ ਤੇ ਐਡਰੈਸ ਦੱਸ ਦੀ ਬਈ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਨਿਰਮਲ ਸਿੰਘ, ਪਿੰਡ ਸਿੰਘ ਭਗਵੰਤਪੁਰਾ, ਜ਼ਿਲ੍ਹਾ ਰੋਪੜ।
ਮੋਬਾਈਲ ਨੰਬਰ ਬੋਲ ਦੀ ਬਈ।
ਬਾਹਠ ਅੱਠ ਸੌ ਪੰਜ ਚੁਰੰਜਾ ਚਾਰ ਸੌ ਤੇਰਾਂ।
ਠੀਕ ਆ, ਨੰਬਰ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ। ਜਿਹੜੀ ਬਈ ਆਪਾਂ ਸਾਹਮਣੇ ਦੇਖ ਰਹੇ ਹਾਂ ਮੱਝ, ਕੀ ਡਿਟੇਲ ਆ ਬਈ ਇਹਦੀ?
ਬਾਈ ਪਹਿਲੇ ਪਹਿਲੇ ਸੂਏ ਝੋਟੀ ਆ ਇਹ।
ਅੱਛਾ ਸੂਈ ਹੋਈ ਆ,
ਚਾਰ ਚਾਰ ਦੰਦ ਹੈ, ਕੱਲ ਸੂਈ ਆ ਜੀ।
ਕੱਲ ਸੂਈ ਆ, ਚਾਰ ਦੰਦ ਆ, ਜੇਰ ਜੂਰ ਦੀ ਓਕੇ।
ਐਨ ਓਕੇ ਫਿਰ।
ਬੱਚਾ ਕੀ ਦਿੱਤਾ ਬਈ?
ਕੱਟਾ ਜੀ ਨਾਲ।
ਅੱਛਾ ਆਹ ਕੱਟਾ ਜਿਹੜਾ ਬੈਠਾ ਵਾ। ਠੀਕ ਆ, ਤੇ ਇਸ ਟਾਈਮ ਹੁਣ ਬੋਲਾ ਕਿੰਨਾ ਰੈਡੀ ਆ?
ਬੋਲਾ ਲੋਕ ਕੱਟੇ ਹਜੇ ਤਾਂ ਬਾਈ, ਪੂਰੀ ਪ੍ਰੋਪਰ ਖਾਲੀ ਨਹੀਂ ਕਰੀ ਨਾ ਹਜੇ।
ਅੱਛਾ ਪ੍ਰੋਪਰ ਖਾਲੀ ਨਹੀਂ ਕਰੀ। ਕਿੰਨਾ ਕੁ ਦੁੱਧ ਦੀ ਉਮੀਦ ਆ ਵੀ ਪਾ ਦੂਗੀ?
ਦੁੱਧ ਦੇ ਦੂੰਗੇ ਬਾਈ ਬਾਈ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ।
ਫਲੂਣਾ ਨਾ ਪਹਿਲਾ ਸੂਏ ਆ।
ਅੱਛਾ ਪਲੂਨ ਆ, ਪਹਿਲਾ ਸੂਆ। ਠੀਕ ਆ ਦੋਸਤੋ, ਪਹਿਲਾ ਸੂਆ ਪਲੂਨ ਆ। ਪਹਿਲੇ ਸੂਏ ਦੇ ਹਿਸਾਬ ਨਾਲ ਦੋਸਤੋ ਹਵਾਨੇ ਦਾ ਰੋਕੇ ਦਾ ਸੋਹਣਾ ਹੈਗਾ। ਤੇ ਤੋਰਾ ਤੁਹਾਨੂੰ ਇਹਦਾ ਫੇਰ ਦਿਖਾ ਦਿੰਦੇ। ਮਾੜਾ ਤੋਰ ਦੀ ਪਈ ਇੱਧਰ ਇੱਧਰਲੇ ਪਾਸੇ।
ਤੋਰਾ ਚੈੱਕ ਕਰ ਲਓ। ਤੇ ਹਜੇ ਦੋਸਤੋ ਖਾਲੀ ਨਹੀਂ ਕਰੀ ਬਾਈ ਨੇ, ਤੁਸੀਂ ਜੱਜਮੈਂਟ ਇਹਦੀ ਹਵਾਨੇ ਤੋਂ ਲਾ ਸਕਦੇ ਹੋ। ਤੇ ਬਾਕੀ ਮੁੱਲ ਦੀ ਗੱਲਬਾਤ ਵੀ ਆਪਾਂ ਬਾਈ ਨਾਲ ਕਰ ਲਾਂਗੇ। ਮੋੜ ਲੈ ਬਈ। ਥਣਾਂ ਦੇ ਸਾਈਜ਼ ਵੀ ਦੋਸਤੋ ਸੋਹਣਾ ਥਣ ਲੱਗਾ ਹੋਇਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਸਿੰਗਾਂ ਦੀ ਬਣਾਵਟ ਚੈੱਕ ਕਰ ਲਓ, ਸਿੰਗਾਂ ਦੇ ਸਾਈਜ਼ ਵੀ ਸੋਹਣੇ ਆ।
ਇੱਕ ਸੱਠ ਕਰ ਦੇ ਮੁੱਲ।
ਮੰਡੀ ਤੋਂ ਵੀਡੀਓ ਦੋਸਤੋ ਕਵਰ ਕਰ ਰਹੇ ਹਾਂ, ਕਾਫੀ ਨਗ ਦਿਖਾਇਆ। ਵੀਡੀਓ ਹੋ ਸਕਦਾ ਲੰਬੀ ਹੋ ਜੇ ਥੋੜੀ ਜੀ, ਪਰ ਕੋਸ਼ਿਸ਼ ਮੇਰੀ ਇਹ ਹੈ ਵੀ ਤੁਹਾਨੂੰ ਜਾਣਕਾਰੀ ਸਾਂਝੀ ਕਰ ਦੇ ਵੀ ਮੰਡੀ ਤੇ ਕਿੱਦਾਂ ਕਿੱਦਾਂ ਦੇ ਨਗ ਆਉਂਦੇ ਆ, ਸਾਰੇ ਤਰ੍ਹਾਂ ਦੇ ਨਗ ਆਉਂਦੇ ਆ। ਮੁੱਲ ਦੀ ਗੱਲਬਾਤ ਬਾਈ ਨਾਲ ਕਰ ਲੈਂਦੇ। ਮੁੱਲ ਬਾਈ ਇਹਦਾ ਇੱਕ ਲੱਖ ਸੱਠ ਹਜ਼ਾਰ, ਮਾਨਤਾਨ ਹੋ ਜਾਊਗਾ ਜੀ।
ਮੁੱਲ ਇੱਕ ਲੱਖ ਇੱਕ ਲੱਖ ਸੱਠ ਹਜ਼ਾਰ ਰੁਪਇਆ ਜੀ। ਹਾਂਜੀ ਹਾਂਜੀ
ਠੀਕ ਆ ਦੋਸਤੋ, ਡਿਮਾਂਡ ਇੱਕ ਲੱਖ ਸੱਠ ਹਜ਼ਾਰ ਕਰੀਏ ਬਾਈ ਨੇ, ਮਾਨਤਾਨ ਹੋ ਜਾਊਗਾ। ਨੰਬਰ ਸਕਰੀਨ ਤੇ ਰਹੂਗਾ। ਧੰਨਵਾਦ।
ਠੀਕ ਹੈ ਜੀ।
ਤੇ ਅੱਗੇ ਹੋਰ ਵੀ ਹੈਗੇ ਆਪਣੇ ਕੋਲ ਨਗ?
ਆਹ ਸੂਈ ਝੋਟੀ,
ਅੱਛਾ, ਇਹ ਵੀ ਸੂਈ ਹੈ। ਇਹਦੀ ਕੀ ਡਿਟੇਲ ਆ ਬਈ? ਇਹ ਵੀ ਦੱਸ। ਇਹ ਵੀ ਸੂਈ ਵੀ ਆ ਬਾਈ, ਕੱਲ ਦੀ ਸੂਈ ਆ।
ਇਹ ਸੂਈ ਕੱਲ ਦੀ ਵੀਰ। ਹਾਂਜੀ,
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਈ ਇਹ?
ਦੂਏ ਸੂਏ ਜੀ।
ਦੂਜਾ ਸੂਆ। ਠੀਕ ਆ। ਤੋਰਾ ਦੇਖ ਲਓ ਦੋਸਤੋ, ਇਹ ਦੂਜਾ ਸੂਆ ਸੂਈ ਆ। ਤੇ ਇਹਦੇ ਦੁੱਧ ਰਿਕਾਰਡ ਦੀ ਗੱਲਬਾਤ ਆਪਾਂ ਕਰ ਲੈਣੇ। ਥਣਾਂ ਦੇ ਸਾਈਜ਼ ਵੀ ਦੋਸਤੋ ਇਹਦੇ ਸੋਹਣੇ ਹੈਗੇ,
ਹਟਾ
ਮੁੱਠੀ ਵਾਲਾ ਥਣ ਲੱਗਾ। ਬਾਕੀ ਸਿੰਗਾਂ ਦੀ ਬਣਾਵਟ ਦੋਸਤੋ ਤੁਹਾਡੇ ਸਾਹਮਣੇ, ਤੁਸੀਂ ਚੈੱਕ ਕਰ ਲਓ। ਰੇਟ ਦੋਸਤੋ ਬਾਈ ਤੋਂ ਇਹ ਵੀ ਆਪਾਂ ਪੁੱਛ ਹੀ ਲੈਣਾ ਹੈਗਾ। ਤੇ ਇਹ ਬਾਈ ਕੀ ਦੁੱਧ ਰਿਕਾਰਡ ਦੀ ਆ ਇਹ?
ਹਟਾ। ਦੁੱਧ ਭਾਈ ਕਰਦੇ ਜੀ ਬਾਰਾਂ ਲੀਟਰ ਦੀ।
ਅੱਛਾ, ਪਿਛਲੇ ਸੂਏ ਦਾ।
ਹਾਂਜੀ ਹਾਂਜੀ,
ਠੀਕ ਆ, ਹਜੇ ਤਾਂ ਫਿਰ ਧਾਰਾਂ 'ਚ ਹੀ ਆ।
ਤਾਰਾ ਚ ਹੈ ਜੀ।
ਠੀਕ ਆ। ਤੇ ਕੀ ਇਹਦੀ ਡਿਮਾਂਡ ਰੱਖੀ ਆ?
ਇਹਦੇ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਹੋ ਜਾਊਗਾ ਇਹਦੇ ਚੋਂ ਵੀ ਮਾਨਤਾਨ।
ਮਾਨਦਾਨ ਹੋ ਜਾਊਗਾ ਵੀਰ।
ਠੀਕ ਆ, ਸਹੀ ਆ ਦੋਸਤੋ, ਇੱਕ ਲੱਖ ਚਾਲੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਆ। ਤੇ ਨੰਬਰ ਸਕਰੀਨ ਤੇ ਰਹਿਣਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰਿਓ। ਤੇ ਨਗ ਬਾਈ ਆਪਣੇ ਕੋਲੇ ਹੋਰ ਵੀ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ,
ਠੀਕ ਆ, ਸਹੀ ਆ। ਧੰਨਵਾਦ ਬਾਈ।
Thank you ਵੀਰ।
ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਮਨਪ੍ਰੀਤ ਸਿੰਘ ਹੈ, ਪਿੰਡ ਚਟੋਲੀ, ਜ਼ਿਲ੍ਹਾ ਰੋਪੜ।
ਠੀਕ ਆ, ਮੋਬਾਈਲ ਨੰਬਰ ਬੋਲੀ ਬਾਈ।
ਪਚਾਨਵੇਂ ਜ਼ੀਰੋ ਸਤਾਰਾਂ ਇਕਾਹਠ ਦੋ ਸੌ ਛੱਤੀ।
ਠੀਕ ਆ, ਨੰਬਰ ਦੋਸਤੋ ਸਕਰੀਨ ਤੇ ਵੀ ਚਲਾ ਦਾਂਗੇ। ਤੇ ਜਿਹੜੀ ਆਪਾਂ ਬਈ ਸਾਹਮਣੇ ਦੇਖ ਰਹੇ ਹਾਂ ਬੈੜ ਬਈ, ਕੀ ਡਿਟੇਲ ਆ ਬਈ ਇਹਦੀ?
ਇਹ ਬਾਈ ਜੀ ਪਹਿਲੜ ਸੂਆ ਸੂੰਦੀ ਹੈ ਜੀ, ਚਾਰ ਦੰਦ ਦਾ ਮੂੰਹੋਂ।
ਮੂੰਹੋਂ ਚਾਰ ਦੰਦ, ਕਿੰਨੇ ਦਿਨ ਲੈ ਜੂਗੀ?
ਬਸ ਦੋ ਤਿੰਨ ਦਿਨ ਲੈ ਜੂੰਗੀ ਜੀ।
ਦੋ ਤਿੰਨ ਦਿਨ ਲੈ ਜੂਗੀ।
ਹਾਂ,
ਠੀਕ ਆ। ਤੇ ਤੋਰ ਦੋ ਮਾੜਾ ਜੀ ਇਹਨੂੰ, ਗੇੜਾ ਕਢਾ ਦੋ। ਦੋਸਤੋ ਇਹ ਪਹਿਲਾ ਸੂਆ ਸੂੰਦੀ ਹੈ ਤੇ ਮੂੰਹੋਂ ਇਹ ਚਾਰ ਦੰਦ ਦਾ ਬਾਈ ਦੇ ਦੱਸਣ ਦੇ ਮੁਤਾਬਕ। ਤੋਰਾ ਤੁਹਾਨੂੰ ਦਿਖਾ ਦਿੰਦੇ ਆ, ਦੋ ਚਾਰ ਦਿਨ ਲਊਗੀ ਦੋਸਤੋ। ਤਿਆਰੀ ਦੋਸਤੋ ਤੁਹਾਨੂੰ ਇਹਦੀ ਦਿਖਦੀ ਹੋਣੀ ਆ। ਤੇ ਕੱਦ ਕੱਦ ਦਾ ਅੰਦਾਜ਼ਾ ਤੁਸੀਂ ਬਾਈ ਦੇ ਕੱਦ ਕੱਦ ਤੋਂ ਵੀ ਲਾ ਸਕਦੇ ਹੋ। ਮੋੜ ਲਈ ਬਾਈ। ਬਾਕੀ ਦੋਸਤੋ ਤਿਆਰੀਆਂ 'ਚ ਹੀ ਮਾੜੀਆਂ ਮੋਟੀਆਂ ਜਿਹੜੀਆਂ ਵਾਲ ਢਿੱਲਾਂ ਤੁਹਾਨੂੰ ਦਿਖ ਜਾਂਦਾ ਤੇ ਉਹ ਵੀ ਇਹਨੇ ਕੱਢ ਲੈਣੀਆਂ। ਤੇ ਕੱਦ ਕੱਦ ਦਾ ਅੰਦਾਜ਼ਾ ਦੋਸਤੋ ਬਾਈ ਦੇ ਕੱਦ ਕੱਦ ਤੋਂ ਤੁਸੀਂ ਲਾ ਸਕਦੇ ਹੋ। ਹਵਾਨੇ ਤੋਂ ਇਹਦੀ ਜੱਜਮੈਂਟ ਤੁਸੀਂ ਲਾ ਲਓ ਪਹਿਲੇ ਸੂਏ ਦੇ ਹਿਸਾਬ ਨਾਲ ਵੀ ਕਿੰਨਾ ਦੁੱਧ ਪਿਆ ਦੂਗੀ। ਬਾਕੀ ਬਾਕੀ ਤੋਂ ਆਈਡੀਆ ਬਾਈ ਤੋਂ ਲੈ ਲੈਂਦੇ ਆ। ਬਾਈ ਕੀ ਆਈਡੀਆ ਲੱਗਦਾ, ਕੀ ਦੁੱਧ ਪਿਆ ਪਿਆ ਦੂਗੀ ਇਹ?
ਇਹ ਦੁੱਧ ਬਾਈ ਸਤਾਰਾਂ ਪਲੱਸ ਚੱਲ ਜੂੰਗੀ ਜੀ।
ਸਤਾਰਾਂ ਪਲੱਸ ਚੱਲ ਜੂਗੀ।
ਹਾਂਜੀ,
ਠੀਕ ਆ। ਤੇ ਦੰਦ ਚੈੱਕ ਕਰਵਾ ਲੂਗੀ?
ਕਰਾ ਲੂੰਗੀ ਜੀ। ਹਾਂ, ਇਹਦਾ ਮੁੱਲ ਪਚਾਸੀ ਹੈ ਜੀ।
ਅੱਛਾ, ਇਹਦਾ ਮੁੱਲ ਪਚਾਸੀ ਹਜ਼ਾਰ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਦਾਨ ਕਰ ਦੂੰਗੀ।
ਠੀਕ ਆ ਦੋਸਤੋ, ਨੰਬਰ ਸਕਰੀਨ ਤੇ ਰਹਿਣਾ, ਮੁੱਲ ਬਾਈ ਨੇ ਪਚਾਸੀ ਕਰਿਆ ਹੈਗਾ। ਧੰਨਵਾਦ ਬਾਈ ਤੇਰਾ।
ਠੀਕ ਹੈ ਜੀ।
ਨਗ ਤਾਂ ਦੋਸਤੋ ਤੁਹਾਨੂੰ ਹੋਰ ਵੀ ਮਿਲ ਜਾਣਗੇ, ਜਿਵੇਂ ਆਪਾਂ ਸਾਹਮਣੇ ਤੁਹਾਨੂੰ ਇੱਧਰ ਵੀ ਦਿਖਾਏ ਆ Khanna mandi ਤੇ ਨਗ, ਕਾਫੀ ਨਗ ਮਿਲ ਜਾਣਗੇ। ਜਿੱਦਾਂ ਦੀ ਤੁਸੀਂ ਚੀਜ਼ ਲੈਣੀ ਆ, ਜਿੱਦਾਂ ਦਾ ਪੈਸਾ ਲਾਉਣਾ, ਅੱਡੋ ਅੱਡ ਰੇਟ ਦੇ ਹਿਸਾਬ ਨਾਲ ਤੇ ਦੁੱਧ ਦੇ ਹਿਸਾਬ ਨਾਲ ਦੋਸਤੋ, ਜਿਵੇਂ ਸਟਾਰਟਿੰਗ ਚਾਲੀ ਲੀਟਰ ਵਾਲੀ ਦਿਖਾਈ ਸੀ, ਸਾਰੇ ਨਗ ਮਿਲ ਜਾਣਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ ਤੁਹਾਡਾ।